ਕਿ ਵੋਟਾਂ ਬਿਤਾਉਣੀਆਂ ਆ ਇਹ ਨੇਕੀ ਤੇ ਬਦੀ ਦੀ جنگ ਐ ਇਹ ਕੋਈ ਨਾਲੀਆਂ ਗਾਲੀਆਂ ਤੇ ਜਾਂ ਕੋਈ ਹੋਰ ਇਹੋ ਜੀਆਂ ਸਮੱਸਿਆਵਾਂ ਖਾਲੀ ਜਿਹੜੇ ਆਟੇ ਖਰੀਦਣੇ ਜਾਂ ਦੇਣੇ ਸਰਕਾਰ ਦੇ ਉਹ ਸਾਡਾ ਸੈਕੰਡਰੀ ਕੰਮ ਐ ਪਹਿਲਾਂ ਅਸੀਂ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੇ ਲਈ ਸਭ ਤੋਂ ਪਹਿਲਾਂ ਅਸੀਂ ਭਾਈ ਅਮਰਤਪਾਲ ਨੂੰ ਚੁਣਿਆ ਕਿਉਂਕਿ ਤੁਸੀਂ ਸਾਰੇ ਮੇਰੇ ਵੀਰਾਂ ਨੇ ਉਹਨਾਂ ਮਾਝੇ ਤੋਂ ਬੈਲਟ ਤੋਂ ਬਾਰਡਰ ਤੋਂ ਆਪਣੇ ਅਮਰਤਪਾਲ ਸਿੰਘ ਦੀ ਚੋਣ ਮਹਿੰਦਾਚ ਆਗਾਜ਼ ਕੀਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਆਪਣੇ ਕੋਲੇ ਦਿਨ ਬਹੁਤ ਘੱਟ ਹੈ ਤੇ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ ਜਿਹੜਾ ਰਿਸਪਾਂਸ ਸਾਨੂੰ ਅੱਜ ਮਿਲਿਆ ਇਹ ਰਿਸਪਾਂਸ ਇਸ਼ਾਰਾ ਕਰਦਾ ਹੈ ਕਿ ਆਪਣੀ ਫਤਿਹ ਹੋਣੀ ਹੈ ਪਰ ਮੈਂ ਸੁਚੇਤ ਕਰਦੀ ਹਾਂ ਸਾਰੇ ਨੌਜਵਾਨ ਬੱਚਿਆਂ ਨੂੰ ਕਿ ਸਿਰਫ ਜਿਹੜਾ ਹੱਲਾ ਗੁੱਲਾ ਜਾਂ ਜਿਹੜਾ ਵੀ ਚੀਜ਼ ਦੁਸ਼ਮਣ ਨੂੰ ਪ੍ਰਭਾਵਿਤ ਕਰਦੀ ਹੈ ਜਿਹੜੀ ਉਹ ਸਮਝਦੇ ਆ ਕਿ ਇਹਨਾਂ ਦੇ ਮਗਰ ਬਹੁਤ ਵੇਵ ਆ ਗਈ ਆ ਉਹਨਾਂ ਹੀ ਉਹ ਅਲਰਟ ਹੋ ਜਾਂਦੇ ਆ ਉਹਨਾਂ ਹੀ ਉਹ ਜਿਹੜੇ ਵੋਟਾਂ ਨੂੰ ਭੁੱਖਿਆ ਨਹੀਂ ਤਰ੍ਹਾਂ ਪੈਂਦੇ ਆ ਉਹਨਾਂ ਹੀ ਉਹ ਪੈਸੇ ਨਾਲ ਖਰੀਦਦੇ ਆ ਸ਼ਰਾਬਾਂ ਵੰਡਦੇ ਆ ਪੈਸੇ ਕਰਦੇ ਆ ਪਰ ਮੇਰਾ ਵੀਰ ਮੇਰੀ ਬੱਚਿਆਂ ਨੂੰ ਬੇਨਤੀ ਆ ਕਿ ਜਥੇਬੰਦ ਹੋ ਜਾਓ ਪਿੰਡਾਂ ਵਿੱਚ ਕਮੇਟੀਆਂ ਬਣਾਓ ਹੁਣੇ ਹੁਣੇ ਆਪਣਾ ਜਿਹੜੇ ਬੂਥ ਹੈ ਉਹਨਾਂ ਨੂੰ ਕਾਮਯਾਬ ਕਰੋ ਝੋਲੇ ਫੜੋ ਕਿਹਨੇ ਕਿਹਨੇ ਬੂਥਾਂ ਤੇ ਬਹਿਣਾ ਹੈ ਕਿਵੇਂ ਕਿਵੇਂ ਵੋਟਾਂ ਕੱਢ ਕੇ ਲਿਆਉਣੀਆਂ ਬਸ ਮੇਰੀ ਇਹੋ ਬੇਨਤੀ ਆ 19 ਦੇ ਵਿੱਚ ਵੀ ਆਪਣੀ ਇੰਨੀ ਵੇਵ ਸੀ ਕਿ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਚਲੀ ਗਈ ਸੀ ਸੀਆਈਡੀ ਵੀ ਇਹ ਰਿਪੋਰਟਾਂ ਕਰਦੀ ਸੀ ਕਿ ਖਾਲੜਾ ਨੂੰ ਕੋਈ ਹਰਾ ਨਹੀਂ ਸਕਦਾ ਪਰ ਹੁਣ ਅਸੀਂ ਜਿਹੜੀ ਗੱਲ ਦਾ ਸਾਨੂੰ ਸ਼ੱਕ ਪੈਂਦਾ ਹੈ ਉਹਨੂੰ ਅਸੀਂ ਅੰਦੇਸ਼ਾ ਦੂਰ ਕਰਨਾ ਹੈ ਅਸੀਂ ਗਰਾਊਂਡ ਤੇ ਜਾਣਾ ਹੈ ਅਸੀਂ ਗਰਾਊਂਡ ਤੇ ਜਾ ਕੇ ਪਿੰਡਾਂ ਵਿੱਚੋਂ ਵੋਟਾਂ ਕੱਢ ਕੇ ਵੋਟਾਂ ਬਿਖਤੌਣੀਆਂ ਆ ਇਹ ਨੇਕੀ ਤੇ ਬਦੀ ਦੀ ਜੰਗ ਹੈ ਇਹ ਕੋਈ ਨਾਲੀਆਂ ਗਾਲੀਆਂ ਤੇ ਜਾਂ ਕੋਈ ਹੋਰ ਇਹੋ ਜੀਆਂ ਸਮੱਸਿਆਵਾਂ ਖਾਲੀ ਜਿਹੜੇ ਆਟੇ ਖਰੀਦਣੇ ਜਾਂ ਦੇਣੇ ਸਰਕਾਰ ਦੇ ਉਹ ਸਾਡਾ ਸੈਕੰਡਰੀ ਕੰਮ ਹੈ ਪਹਿਲਾਂ ਅਸੀਂ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੇ ਲਈ ਸਭ ਤੋਂ ਪਹਿਲਾਂ ਅਸੀਂ ਭਾਈ ਅਮਰਤਪਾਲ ਨੂੰ ਚੁਣਿਆ ਕਿਉਂਕਿ ਤੁਸੀਂ ਸਾਰੇ ਮੇਰੇ ਵੀਰਾਂ ਨੇ ਉਹਨਾਂ ਦੀਆਂ ਵੀਡੀਓ ਵੇਖੀਆਂ ਉਹਨਾਂ ਦੀ ਢੋਲ ਮਾਰੀ ਸੁਣੀਆਂ ਉਹਨਾਂ ਦਾ ਅੰਦਾਜ਼ ਤੱਕਿਆ ਉਸ ਅੰਦਾਜ਼ ਉਹ ਅੰਦਾਜ਼ ਸਾਨੂੰ ਖਾਲਸੇ ਨੂੰ ਚਾਹੀਦਾ ਹੈ ਉਹ ਅੰਦਾਜ਼ ਸਾਨੂੰ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਉਹ ਅੰਦਾਜ਼ ਤੋਂ ਬਿਨਾਂ ਖਾਲਸੇ ਦੀ ਗੱਲ ਨਹੀਂ ਬਣੀ ਜੇ ਅੱਜ ਸੰਤ ਪਿੰਡਾਂ ਵਾਲਿਆਂ ਦੀ ਗੱਲ ਹੁੰਦੀ ਆ ਉਹਨੇ ਕੀ ਕੀਤਾ ਉਹਨਾਂ ਦੀ ਜੁਰਤ ਹੀ ਇੰਨੀ ਸੀਗੀ ਕਿ ਕੋਈ ਉਹਦੇ ਅੱਗੇ ਬੋਲ ਨਹੀਂ ਸੀ ਸਕਦਾ ਅੱਜ ਭਾਈ ਅਮਰਤਪਾਲ ਨੂੰ ਉਹਨਾਂ ਨੇ ਐਨਐਸਏ ਲਾ ਕੇ ਦਿਬੜੂਗਲ ਜੇਟ ਦੇ ਵਿੱਚ ਸੁਟਿਆ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਉਹਨੂੰ ਬਾਹਰ ਕੱਢਣ ਦੇ ਲਈ ਅਸੀਂ ਇੱਕ ਮੁੱਠ ਹੋ ਕੇ ਇੰਨੀ ਵੋਟ ਪਾਈਏ ਕਿ ਦਿੱਲੀ ਦੀਆਂ ਕੰਧਾਂ ਕੰਮ ਜਾਣ ਦਿੱਲੀ ਸੋ ਨਿਹਾਲ ਬਾਕੀ ਰਹੀ ਮੇਰੀ ਗੱਲ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਲੋਕੀ ਇੱਕ ਗੱਲ ਕਹਿੰਦੇ ਸੀ ਹੀ ਇਜ਼ ਨਾਟ ਅ ਕਿੰਗ ਬਟ ਕਿੰਗ ਮੇਕਰ ਅਸੀਂ ਐਸੇ ਧਾਰਨਾ ਤੇ ਮੈਂ ਚੱਲਦੀ ਆ ਕਿ ਜੇ ਭਾਈ ਅਮਰਪਾਲ ਸਿੰਘ ਜਿੱਤ ਕੇ ਆਉਂਦਾ ਹੈ ਤੇ ਮੈਂ ਸਮਝੂਗੀ ਮੈਂ ਮੇਰੀ ਸੰਗਤ ਮੇਰੇ ਜਿਹੜੇ ਲਾਇਲ ਆ ਜਿਹੜੇ ਖਾਲੜੇ ਨੂੰ ਆਂਦੇ ਆ ਉਹ ਜਿਹੜੇ ਸਾਰੇ ਲੋਕ ਆ ਉਹ ਇੱਕ ਕਿੰਗ ਬਣਾਉਣਗੇ ਉਹ ਕਿੰਗ ਮੇਕਰ ਹੋਣਗੇ ਸਤਸੰਸ ਸਿੰਘ ਖਾਲੜਾ ਅਮਰ ਰਹੇ ਅਮਰ ਰਹੇ ਦੇਖੋ ਮੇਰੇ ਪਿਆਰਿਓ ਖਾਲਸਾ ਜੀਓ ਮੇਰੀ ਇੱਕੋ ਹੀ ਮਿਸ਼ਨ ਹੈ ਮੈਂ ਖਾਲੜਾ ਜਸਨ ਸਿੰਘ ਖਾਲੜਾ ਦੇ ਮਿਸ਼ਨ ਤੇ ਕੰਮ ਕਰਦੀ ਆ ਤੇ ਮੈਂ ਉਹ ਕਰਦੀ ਰਹਿਣਾ ਮਰਦੀ ਦਮ ਤੱਕ ਰਹਿਣਾ ਪਰ ਮੈਨੂੰ ਕਿਸੇ ਦੀ ਵੀ ਕੋਈ ਲਾਲਸਾ ਨਹੀਂ ਕਿਸੇ ਸਹਾਇਤਾ ਦੀ ਕਿਸੇ ਹੋਰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ ਜੇ ਮੈਂ ਚਾਹੁੰਦੀ ਤਾਂ ਮੈਂ ਲੈ ਸਕਦੀ ਸੀ ਮੇਰੀਆਂ ਮੈਨੂੰ ਸਰਕਾਰਾਂ ਅੱਜ ਵੀ ਅੱਜ ਵੀ ਉਹ ਵਰਸਾ ਸਿੰਘ ਵਿਲਟੋਆ ਕਹਿੰਦਾ ਹੈ ਕਿ ਬੀਬੀ ਮੇਰੇ ਸੰਪਰਕ ਚ ਆ ਕੇ ਤੁਸੀਂ ਇਲੈਕਸ਼ਨ ਲੜ ਲਓ ਪਰ ਮੈਂ ਤੁਹਾਨੂੰ ਦੱਸ ਦਿਆਂ ਮੈਂ ਕੱਲ ਵੀ ਇਹ ਗੱਲ ਕੀਤੀ ਆ ਕਿ ਪਰਮਜੀਤ ਕੌਰ ਸਮਝੋਤੇਵਾਦੀ ਨਹੀਂ ਆ ਨਾ ਉਹਨੇ ਕੋਈ ਸਨਾ ਸਮਝੌਤਾ ਕੀਤਾ ਨਾ ਉਹਨੇ ਸਰਕਾਰ ਨਾਲ ਕੀਤਾ ਜਿਉ ਉਹਨੇ ਕੀਤਾ ਹੈ ਤੇ ਸੰਗਤ ਨਾਲ ਕੀਤਾ ਹੈ ਜਿਉ ਉਹਨੇ ਕੀਤਾ ਹੈ ਤੇ ਸ਼ਹੀਦਾਂ ਦੀ ਸੋਚ ਨਾਲ ਕੀਤਾ ਹੈ ਅੱਜ ਅਸੀਂ ਆਪਣੀ 25000 ਲਾਵਾਰਸ਼ ਲਾਸ਼ਾਂ ਦੀ ਪਹਿਰੇਦਾਰੀ ਦੇ ਅੰਦਰ ਜੋ ਕੰਮ ਜਿਹੜੀ ਟੀਮ ਸਾਡੀ ਖਾਲਾ ਮਿਸ਼ਨ ਆਰਗੇਨਾਈਜੇਸ਼ਨ ਕੰਮ ਕਰਦੀ ਪਈ ਆ ਉਹਦੀ ਪਰ ਅਸੀ ਭਾਈ ਅਮਰਤਪਾਲ ਦਾ ਜਿਹੜਾ ਉਹਨਾਂ ਨੇ ਮੋਢ ਬੰਨੇ ਸੀਗਾ ਜਿਹੜਾ ਉਹਨਾਂ ਨੇ ਆਪਣੀ ਇੱਕ ਜਥੇਬੰਦੀ ਬਣਾਈ ਸੀ ਕਿਹਨਾ ਸੀ ਉਹਨਾਂ ਨੂੰ ਵਾਰਸ ਪੰਜਾਬ ਦੇ ਜਦੋਂ ਠੀਕ ਹੈ ਹਲੇ ਆਪਣੀ ਸ਼ੁਰੂਆਤ ਹੈ ਤੇ ਵਾਰਸ ਪੰਜਾਬ ਦੇ ਬਣ ਜੋ ਮੈ ਤੁਹਾਨੂੰ ਇਹ ਕਹਿਣੀ ਆ ਭਾਵੇਂ 100 ਰੋਕਾਉਣ ਪਰ ਅਸੀਂ ਅੰਮ੍ਰਿਤਪਾਲ ਦੀ ਰਿਹਾਈ ਲਈ ਇੱਕ ਇੱਕ ਕਦਮ ਪੁੱਟ ਕੇ ਉਸ ਦਿਨ ਪੋਲਿੰਗ ਬੂਥ ਤੇ ਜਾਣਾ ਹੈ ਵੋਟਾਂ ਪਾਉਣੀਆਂ ਤੇ ਵੋਟਾਂ ਪਾ ਕੇ ਜਦੋਂ ਅਸੀਂ ਤਾਉਣ ਨੀਵੀਂ ਕਰਕੇ ਜਿਉਣਾ ਜਾਣਦੇ ਹੀ ਨਹੀਂ ਤੇ ਉਸ ਦਿਨ ਤੋਂ ਸਾਡੀ ਤਾਉਣ ਜਿਹੜੀ ਬਹੁਤ ਉੱਚੀ ਹੋ ਜੂਗੀ ਤੇ ਉਹ ਦਿੱਲੀ ਦਰਬਾਰ ਜਿਹੜਾ ਸਾਡੇ ਤਖਤ ਨੂੰ ਉਗਾਲ ਤਖਤ ਨੂੰ ਚਗਾਉਣਾ ਚਾਹੁੰਦਾ ਹੈ ਦਿੱਲੀ ਦਰਬਾਰ ਦਾ ਤਖਤ ਉਹਦੇ ਸਾਹਮਣੇ ਕੁਝ ਵੀ ਨਹੀਂ ਜੇ ਖਾਲਸਾ ਪੰਥ ਖੜਾ ਹੋ ਜੇ ਜੇ ਖਾਲਸਾ ਪੰਥ ਤੇ ਕੀ ਨਹੀਂ ਇਹ ਕਰ ਸਕਦਾ ਸਭ ਕੁਝ ਕਰ ਸਕਦਾ ਹੈ ਬਸ ਸਾਨੂੰ ਲੋੜ ਹੈ ਇੱਕ ਜਜ਼ਬੇ ਦੀ ਇੱਕ ਜਜ਼ਬਾਤ ਦੀ ਇੱਕ ਵਹਿਣ ਦੀ ਇੱਕ ਲਗਨ ਦੀ ਵੀ ਅਸੀਂ ਉਸ ਦਿਨ ਵੋਟਾਂ ਹਰ ਹਾਲਤ ਸਿਰਫ ਪਾਉਣੀਆਂ ਨਹੀਂ ਪਵਾਉਣੀਆਂ ਦੀ ਹੈ ਤੇ ਮੇਰੀ ਅਖੀਰ ਦੇ ਵਿੱਚ ਇਹੋ ਹੀ ਬੇਨਤੀ ਆ ਵੀ ਜਿਹੜੇ ਅਸੀਂ ਲੋਕ ਆ ਖੜੇ ਆ ਤੁਸੀਂ ਤਾਂ ਸਾਰੇ ਆਪਣੇ ਆ ਤੁਸੀਂ ਤਾਂ ਵੋਟਾਂ ਪਾਉਣ ਵਾਲੇ ਹੀ ਹੋ ਤੁਹਾਡੇ ਤੇ ਸਾਨੂੰ ਕੋਈ ਸ਼ੱਕ ਨਹੀਂ ਆ ਪਰ ਜਿਹੜੇ ਲੋਕ ਆ ਉਹਨਾਂ ਨੂੰ ਵੀ ਸਮਝਾਓ ਜਿਹੜੇ ਲੋਕ ਕਿਤੇ ਆਪਾਂ ਨੂੰ ਗਲਤੀ ਨਾਲ ਗਲਤ ਸਮਝੀ ਬੈਠੇ ਆ ਉਹਨਾਂ ਨੂੰ ਵੀ ਦੱਸੋ ਕਿ ਸਿੱਖ ਪੰਥ ਹੈ ਕੌਣ ਅਸੀਂ ਕੌਣ ਆ ਹਿੰਦੂ ਭਰਾਵਾਂ ਨੂੰ ਡਰਾਵੇ ਸ਼ਾਇਦ ਦਿੱਤੇ ਜਾਂਦੇ ਹੋਣਗੇ ਕਿ ਤੁਸੀਂ ਵੋਟਾਂ ਨਾ ਪਾញਿਆ ਜਾਣੇ ਖਾਲਸੇ ਪੰਥ ਦੀ ਕੋਈ ਗੱਲ ਕਰਦੇ ਆ ਪਰ ਖਾਲਸਾ ਪੰਥ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਈ ਆ ਅਸੀਂ ਇੱਕ ਇਹ ਦੇ ਹਾਮੀ ਆ ਜਾਤ ਪਾਤ ਤੋਂ ਉੱਚੇ ਉੱਠ ਕੇ ਕੰਮ ਕਰਨ ਵਾਲੇ ਆ ਸਾਡੇ ਨਾਲ ਕੋਈ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਸਾਡੇ ਭਾ ਦਾ ਨਾ ਕੋਈ Hindu ਨਾ ਕੋਈ Musalman ਅਸੀਂ ਤਾਂ ਲੰਗਰ ਛਕਾਉਣ ਵਾਲੇ ਆ ਅਸੀਂ ਤਾਂ ਭੁੱਖਿਆਂ ਨੂੰ ਰਜਾਉਣ ਵਾਲੇ ਆ ਸਾਡੇ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਵੇਖੋ ਤੁਹਾਡੇ ਕਿੰਨੇ ਰਾਜੇ ਛਡਾਏ ਸੀ ਯਾਦ ਕਰੋ ਤੁਸੀਂ ਸਾਡੇ ਨੌਵੇਂ ਗੁਰੂ ਨੂੰ ਜਿਨ੍ਹਾਂ ਨੇ ਸੀਸ ਕਟਵਾਤਾ ਸੀ ਤੁਹਾਡੇ ਜਿੰਜੂਏ ਦੇ ਖਾਤਰ ਉਹ ਅਸੀਂ ਤੁਹਾਡੇ ਹਾਮੀ ਆ ਤੁਸੀਂ ਸਾਨੂੰ ਪਰਖੋ ਤੁਸੀਂ ਸਾਨੂੰ ਵੇਖੋ ਇਹਨਾਂ ਨਾਲ ਉਹ ਅਸੀਂ ਚੰਗੇ ਨਿਕਲਾਂਗੇ ਜਿਹੜੇ ਤੁਹਾਡੀਆਂ ਚਾਪਲੂਸੀਆਂ ਕਰਦੇ ਆ ਜਿਹੜੇ ਤੁਹਾਨੂੰ ਗਲਤ ਪਾਸੇ ਨੂੰ ਤੋਰਦੇ ਆ ਅਸੀਂ ਸੱਚੀ ਸੁੱਚੀ ਟੀਮ ਲੈ ਕੇ ਤੁਰਾਂਗੇ ਤੇ ਪੰਜਾਬ ਦੇ ਕਲਿਆਣ ਲਈ ਜੋ ਵੀ ਸਾਨੂੰ ਕੁਰਬਾਨੀ ਕਰਨੀ ਪਊਗੀ ਅਸੀਂ ਭਾਈ ਅਮਰਤਪਾਲ ਦੀ ਟੀਮ ਨੂੰ ਇਕੱਠਿਆ ਕਰਾਂਗੇ ਤੇ 27 ਦੇ ਵਿੱਚ ਇੱਕ ਨਵੀਂ ਟੀਮ ਦਾ ਮੋਢ ਬਣ ਕੇ ਪੰਜਾਬ ਦੀ ਜਿਹੜੇ ਵਾਤਾਵਰਣ ਨੂੰ ਸਾਰੇ ਨੂੰ ਚੇਂਜ ਕਰ ਦੇਾਂਗੇ ਇਹੋ ਹੀ ਮੇਰੀ ਅਰਜ਼ ਬਿੰਦੀ ਆ ਕਿ ਆਪਾਂ ਵੋਟਾਂ ਪਾਉਣੀ ਆ ਸਭ ਤੋਂ ਪਹਿਲਾਂ ਕਾਰਜ ਆਪਣਾ ਇਹੋ ਹੀ ਆ ਇਹਨੂੰ ਸਿਰੇ ਲਾਈਏ ਤੇ ਆਪਾਂ ਜਿਹੜੀ ਲੀਡ ਨਾ ਇਹਦੇ ਵਿੱਚ ਮਿਲੀ ਸੀ ਨਾ ਉਸ ਲੀਡ ਤੋਂ ਡਬਲ ਟ੍ਰिपल ਕਰਕੇ ਭੇਜਣਾ ਹੈ ਇਹਨਾਂ ਨੂੰ ਕਿਉਂਕਿ ਜੰਗ ਹੈ ਮੁੰਡਾ ਬਹੁਤ ਜਜ਼ਬਾ ਹੈ ਉਹਦੇ ਵਿੱਚ ਜਦੋਂ ਜਾ ਕੇ ਖੜੂਗਾ ਤੇ ਉਹਨਾਂ ਨੇ ਆਪੇ ਹੀ ਨੀਵੀਆਂ ਪਾ ਲੈਣੀਆਂ ਕਿ ਇਹ ਇਹ ਬੰਦਾ ਜਿਹੜਾ ਪੰਥ ਦਾ ਭੇਜਿਆ ਹੋਇਆ ਬੰਦਾ ਹੈ ਤੇ ਸਾਨੂੰ ਬਹੁਤ ਜਜ਼ਬੇ ਨਾਲ ਕੰਮ ਕਰੋ ਸਾਰੇ ਮੇਰੇ ਬੱਚਿਆਂ ਨੂੰ ਮੇਰੀਆਂ ਮਤਾਵਾਂ ਨੂੰ ਭੈਣਾਂ ਨੂੰ ਜਿੱਦਾਂ ਦੇ ਵੀ ਜਿੱਥੇ-ਜਿੱਥੇ ਵੀ ਤੁਹਾਡੇ ਕੋਈ ਰਿਸ਼ਤੇਦਾਰ ਹੈ ਜਿੱਥੇ-ਜਿੱਥੇ ਦੀ ਤੁਸੀਂ ਅਪਰੋਚ ਕਰ ਸਕਦੇ ਹੋ ਸਾਰਿਆਂ ਨੂੰ ਕੱਢ ਕੇ ਵੋਟਾਂ ਪਾਉਣ ਲਈ ਲਿਆਓ ਮਜਬੂਰ ਨਾ ਕਰੋ ਉਹਨਾਂ ਨੂੰ ਸਮਝਾ ਕੇ ਲਿਆਓ ਵਾਹਿਗੁਰੂ ਜੀ ਦਾ ਖਾਲਸਾ ਬੋਲੇ ਸਾਜੇ ਤੋਂ ਬੈਲਟ ਤੋਂ ਬਾਰਡਰ ਤੋਂ ਆਪਣੇ ਅਮਨਪਾਲ ਸਿੰਘ ਦੀ ਚੋਣ ਮਹਿਮਦਾਚ ਆਗਾਜ਼ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਆਪਣੇ ਕੋਲੇ ਦਿਨ ਬਹੁਤ ਘੱਟ ਹੈ ਤੇ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ ਜਿਹੜਾ ਰਿਸਪਾਂਸ ਸਾਨੂੰ ਅੱਜ ਮਿਲਿਆ ਇਹ ਰਿਸਪਾਂਸ ਇਸ਼ਾਰਾ ਕਰਦਾ ਹੈ ਕਿ ਆਪਣੀ ਫਤਿਹ ਹੋਣੀ ਹੈ ਪਰ ਮੈਂ ਸੁਚੇਤ ਕਰਦੀ ਆ ਸਾਰੇ ਨੌਜਵਾਨ ਬੱਚਿਆਂ ਨੂੰ ਕਿ ਸਿਰਫ ਜਿਹੜਾ ਹੱਲਾ ਗੁੱਲਾ ਜਾਂ ਜਿਹੜਾ ਵੀ ਚੀਜ਼ ਦੁਸ਼ਮਣ ਨੂੰ ਪ੍ਰਭਾਵਿਤ ਕਰਦੀ ਹੈ ਜਿਹੜੀ ਉਹ ਸਮਝਦੇ ਆ ਕਿ ਇਹਨਾਂ ਦੇ ਮਗਰ ਬਹੁਤ ਵੇਵ ਆ ਗਈ ਆ ਉਹਨਾਂ ਹੀ ਉਹ ਅਲਰਟ ਹੋ ਜਾਂਦੇ ਆ ਉਹਨਾਂ ਹੀ ਉਹ ਜਿਹੜੇ ਵੋਟਾਂ ਨੂੰ ਭੁੱਖਿਆਂ ਦੀ ਤਰ੍ਹਾਂ ਪੈਂਦੇ ਆ ਉਹਨਾਂ ਹੀ ਉਹ ਪੈਸੇ ਨਾਲ ਖਰੀਦਦੇ ਆ ਸ਼ਰਾਬਾਂ ਵੰਡਦੇ ਆ ਪੈਸੇ ਕਰਦੇ ਆ ਪਰ ਮੇਰਾ ਵੀਰ ਮੇਰੀ ਬੱਚਿਆਂ ਨੂੰ ਬੇਨਤੀ ਆ ਕਿ ਜਥੇਬੰਦ ਹੋ ਜਾਓ ਪਿੰਡਾਂ ਵਿੱਚ ਕਮੇਟੀਆਂ ਬਣਾਓ ਹੁਣੇ ਹੁਣੇ ਆਪਣਾ ਜਿਹੜੇ ਬੂਥ ਹੈ ਉਹਨਾਂ ਨੂੰ ਕਾਮਯਾਬ ਕਰੋ ਝੋਲੇ ਫੜੋ ਕਿਹਨੇ ਕਿਹਨੇ ਬੂਥਾਂ ਤੇ ਬਹਿਣਾ ਹੈ ਕਿਵੇਂ ਕਿਵੇਂ ਵੋਟਾਂ ਕੱਢ ਕੇ ਲਿਆਉਣੀਆਂ ਬਸ ਮੇਰੀ ਇਹੋ ਬੇਨਤੀ ਆ 19 ਦੇ ਵਿੱਚ ਵੀ ਆਪਣੀ ਇੰਨੀ ਵੇਵ ਸੀ ਕਿ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਚੱਲੀ ਗਈ ਸੀ ਸੀਆਈਡੀ ਵੀ ਇਹ ਰਿਪੋਰਟਾਂ ਕਰਦੀ ਸੀ ਕਿ ਖਾਲੜਾ ਨੂੰ ਕੋਈ ਹਰਾ ਨਹੀਂ ਸਕਦਾ ਪਰ ਹੁਣ ਅਸੀਂ ਜਿਹੜੀ ਗੱਲ ਦਾ ਸਾਨੂੰ ਸ਼ੱਕ ਪੈਂਦਾ ਹੈ ਉਹਨੂੰ ਅਸੀਂ ਅੰਦੇਸ਼ਾ ਦੂਰ ਕਰਨਾ ਹੈ ਅਸੀਂ ਗਰਾਊਂਡ ਤੇ ਜਾਣਾ ਹੈ ਅਸੀਂ ਗਰਾਊਂਡ ਤੇ ਜਾ ਕੇ ਪਿੰਡਾਂ ਵਿੱਚੋਂ ਵੋਟਾਂ ਕੱਢ ਕੇ ਵੋਟਾਂ ਬਿਖਤੌਣੀਆਂ ਐ ਇਹ ਨੇਕੀ ਤੇ ਬਦੀ ਦੀ ਜੰਗ ਐ ਇਹ ਕੋਈ ਨਾਲੀਆਂ ਗਾਲੀਆਂ ਨੇ ਤੇ ਜਾਂ ਕੋਈ ਹੋਰ ਇਹੋ ਜੀਆਂ ਸਮੱਸਿਆਵਾਂ ਖਾਲੀ ਜਿਹੜੇ ਆਟੇ ਖਰੀਦ ਲੈਣੇ ਜਾਂ ਦੇਣੇ ਸਰਕਾਰ ਦੇ ਉਹ ਸਾਡਾ ਸੈਕੰਡਰੀ ਕੰਮ ਹੈ ਪਹਿਲਾਂ ਅਸੀਂ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੇ ਲਈ ਸਭ ਤੋਂ ਪਹਿਲਾਂ ਅਸੀਂ ਭਾਈ ਅਮਰਤਪਾਲ ਨੂੰ ਚੁਣਿਆ ਕਿਉਂਕਿ ਤੁਸੀਂ ਸਾਰਿਆਂ ਮੇਰੇ ਵੀਰਾਂ ਨੇ ਉਹਨਾਂ ਦੀਆਂ ਵੀਡੀਓ ਵੇਖੀਆਂ ਉਹਨਾਂ ਦੀ ਬੋਲਬਾਲੀ ਸੁਣੀਆਂ ਉਹਨਾਂ ਦਾ ਅੰਦਾਜ਼ ਤੱਕਿਆ ਉਸ ਅੰਦਾਜ਼ ਉਹ ਅੰਦਾਜ਼ ਸਾਨੂੰ ਖਾਲਸੇ ਨੂੰ ਚਾਹੀਦਾ ਹੈ ਉਹ ਅੰਦਾਜ਼ ਸਾਨੂੰ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਉਹ ਅੰਦਾਜ਼ ਤੋਂ ਬਿਨਾਂ ਖਾਲਸੇ ਦੀ ਗੱਲ ਨਹੀਂ ਬਣੀ ਜੇ ਅੱਜ ਸੰਤ ਭਿੰਡਾਵਾਲਿਆਂ ਦੀ ਗੱਲ ਹੁੰਦੀ ਆ ਉਹਨੇ ਕੀ ਕੀਤਾ ਉਹਨਾਂ ਦੀ ਜੁਰਤ ਹੀ ਇੰਨੀ ਸੀਗੀ ਕਿ ਕੋਈ ਉਹਦੇ ਅੱਗੇ ਬੋਲ ਨਹੀਂ ਸੀ ਸਕਦਾ ਅੱਜ ਭਾਈ ਅਮਰਤਪਾਲ ਨੂੰ ਉਹਨਾਂ ਨੇ ਐਨਐਸਏ ਲਾ ਕੇ ਦਿਬੜੂਗਲ ਜੇਡ ਦੇ ਵਿੱਚ ਸੁਟਿਆ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਉਹਨੂੰ ਬਾਹਰ ਕੱਢਣ ਦੇ ਲਈ ਅਸੀਂ ਇੱਕ ਮੁੱਠ ਹੋ ਕੇ ਇੰਨੀ ਵੋਟ ਪਾਈਏ ਕਿ ਦਿੱਲੀ ਦੀਆਂ ਕੰਧਾਂ ਕੰਮ ਜਾਣ ਦਿੱਲੀ ਸੋ ਨਿਹਾਲ ਜੈ ਜੈ ਬਾਕੀ ਲਈ ਮੇਰੀ ਗੱਲ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਲੋਕੀ ਇੱਕ ਗੱਲ ਕਹਿੰਦੇ ਸੀ ਹੀ ਇਜ਼ ਨਾਟ ਅ ਕਿੰਗ ਬਟ ਅ ਕਿੰਗ ਮੇਕਰ ਅਸੀਂ ਐਸੇ ਧਾਰਨਾ ਤੇ ਮੈ ਚੱਲਦੀਆਂ ਕਿ ਜੇ ਭਾਈ ਅਮਰਪਾਲ ਸਿੰਘ ਜਿੱਤ ਕੇ ਆਉਂਦਾ ਤੇ ਮੈਂ ਸਮਝੂਗੀ ਮੈਂ ਮੇਰੀ ਸੰਗਤ ਮੇਰੇ ਜਿਹੜੇ ਲਾਇਲ ਹੈ ਜਿਹੜੇ ਖਾਲੜੇ ਨੂੰ ਆਂਦੇ ਆ ਉਹ ਜਿਹੜੇ ਸਾਰੇ ਲੋਕ ਹੈ ਉਹ ਇੱਕ ਕਿੰਗ ਬਣਾਉਣਗੇ ਉਹ ਕਿੰਗ ਮੇਕਰ ਹੋਣਗੇ ਜੀ ਖਾਲੜਾ ਅਮਰ ਰਹੇ ਪਾਈ ਦਸਵੰਤ ਸਿੰਘ ਖਾਲੜਾ ਅਮਰ ਰਹੇ ਵੇਖੋ ਮੇਰੇ ਪਿਆਰਿਓ ਖਾਲਸਾ ਜੀਓ ਮੇਰੀ ਇੱਕੋ ਹੀ ਮਿਸ਼ਨ ਹੈ ਮੈਂ ਖਾਲਸਾ ਜਸਵੰਤ ਸਿੰਘ ਖਾਲਸਾ ਦੇ ਮਿਸ਼ਨ ਤੇ ਕੰਮ ਕਰਦੀ ਹਾਂ ਤੇ ਮੈਂ ਉਹ ਕਰਦੀ ਰਹਿਣਾ ਮਰਦੀ ਦਮ ਤੱਕ ਰਹਿਣਾ ਪਰ ਮੈਨੂੰ ਕਿਸੇ ਦੀ ਵੀ ਕੋਈ ਲਾਲਸਾ ਨਹੀਂ ਕਿਸੇ ਸਿਆਸਤ ਦੀ ਕਿਸੇ ਹੋਰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ ਜੇ ਮੈਂ ਚਾਹੁੰਦੀ ਤਾਂ ਮੈਂ ਲੈ ਸਕਦੀ ਸੀ ਮੇਰੀਆਂ ਮੈਨੂੰ ਸਰਕਾਰਾਂ ਅੱਜ ਵੀ ਅੱਜ ਵੀ ਉਹ ਵਰਸਾ ਸਿੰਘ ਬਿਲਟੋਆ ਕਹਿੰਦਾ ਹੈ ਕਿ ਬੀਬੀ ਮੇਰੇ ਸੰਪਰਕ ਚ ਆ ਕੇ ਤੁਸੀਂ ਇਲੈਕਸ਼ਨ ਲੜ ਲਓ ਪਰ ਮੈਂ ਤੁਹਾਨੂੰ ਦੱਸ ਦਿਆਂ ਮੈਂ ਕੱਲ ਵੀ ਇਹ ਗੱਲ ਕੀਤੀ ਆ ਕਿ ਪਰਮਜੀਤ ਕੌਰ ਸਮਝੋਤੇਵਾਦੀ ਨਹੀਂ ਆ ਨਾ ਉਹਨੇ ਪੁਲਿਸ ਨਾਲ ਸਮਝੌਤਾ ਕੀਤਾ ਨਾ ਉਹਨੇ ਸਰਕਾਰ ਨਾਲ ਕੀਤਾ ਜਿਉ ਉਹਨੇ ਕੀਤਾ ਹੈ ਤੇ ਸੰਗਤ ਨਾਲ ਕੀਤਾ ਹੈ ਜਿਉ ਉਹਨੇ ਕੀਤਾ ਹੈ ਤੇ ਸ਼ਹੀਦਾਂ ਦੀ ਸੋਚ ਨਾਲ ਕੀਤਾ ਹੈ ਅੱਜ ਅਸੀਂ ਆਪੀ 25000 ਲਾ ਵਾਰਸ਼ ਲਾਸ਼ਾਂ ਦੀ ਪਹਿਰੇਦਾਰੀ ਦੇ ਅੰਦਰ ਜੋ ਕੰਮ ਜਿਹੜੀ ਟੀਮ ਸਾਡੀ ਖਾਲਡਾ ਮਿਸ਼ਨ ਆਰਗੇਨਾਈਜੇਸ਼ਨ ਕੰਮ ਕਰਦੀ ਪਈ ਆ ਉਹਦੀ ਸਰਪ੍ਰਸਤੀ ਭਾਈ ਅਮਰਤਪਾਲ ਦਾ ਜਿਹੜਾ ਉਹਨਾਂ ਨੇ ਮੋਢ ਬੰਨਿਆ ਸੀਗਾ ਜਿਹੜਾ ਉਹਨਾਂ ਨੇ ਆਪਣੀ ਇੱਕ ਜਥੇਬੰਦੀ ਬਣਾਈ ਸੀ ਕਿਹਨਾ ਸੀ ਉਹਨਾਂ ਦਾ ਵਾਰਸ ਪੰਜਾਬ ਦੇ ਚਲੋ ਠੀਕ ਹੈ ਹਲੇ ਆਪਣੀ ਸ਼ੁਰੂਆਤ ਹੈ ਤੇ ਵਾਰਸ ਪੰਜਾਬ ਦੇ ਬਣ ਜੋ ਮੈਂ ਤੁਹਾਨੂੰ ਇਹ ਕਹਿਨੀ ਆ ਭਾਵੇਂ 100 ਲੋਕ ਆਉਣ ਪਰ ਅਸੀਂ ਅੰਮ੍ਰਿਤਪਾਲ ਦੀ ਰਿਹਾਈ ਲਈ ਇੱਕ ਇੱਕ ਕਦਮ ਪੁੱਟ ਕੇ ਉਸ ਦਿਨ ਪੋਲਿੰਗ ਬੂਥ ਤੇ ਜਾਣਾ ਹੈ ਵੋਟਾਂ ਪਾਉਣੀਆਂ ਤੇ ਵੋਟਾਂ ਪਾ ਕੇ ਜਦੋਂ ਅਸੀਂ ਧੌਣ ਨੀਵੀਂ ਕਰਕੇ ਜਿਉਣਾ ਜਾਣਦੇ ਹੀ ਨਹੀਂ ਤੇ ਉਸ ਦਿਨ ਤੋਂ ਸਾਡੀ ਧੌਣ ਜਿਹੜੀ ਬਹੁਤ ਉੱਚੀ ਹੋ ਜੂਗੀ ਤੇ ਉਹ ਦਿੱਲੀ ਦਰਬਾਰ ਜਿਹੜਾ ਸਾਡੇ ਤਖਤ ਨੂੰ ਉਗਾਲ ਤਖਤ ਨੂੰ ਚਗਾਉਣਾ ਚਾਹੁੰਦਾ ਹੈ ਦਿੱਲੀ ਦਰਬਾਰ ਦਾ ਤਖਤ ਉਹਦੇ ਸਾਹਮਣੇ ਕੁਝ ਵੀ ਨਹੀਂ ਜੇ ਖਾਲਸਾ ਪੰਥ ਖੜਾ ਹੋ ਜਾਈਏ ਜੇ ਖਾਲਸਾ ਪੰਥ ਤੇ ਕੀ ਨਹੀਂ ਇਹ ਕਰ ਸਕਦਾ ਸਭ ਕੁਝ ਕਰ ਸਕਦਾ ਹੈ ਬਸ ਸਾਨੂੰ ਲੋੜ ਹੈ ਇੱਕ ਜਜ਼ਬੇ ਦੀ ਇੱਕ ਜਜ਼ਬਾਤ ਦੀ ਇੱਕ ਵਹਿਣ ਦੀ ਇੱਕ ਲਗਨ ਦੀ ਵੀ ਅਸੀਂ ਉਸ ਦਿਨ ਵੋਟਾਂ ਹਰ ਹਾਲਤ ਸਿਰਫ ਪਾਉਣੀਆਂ ਨਹੀਂ ਪਵਾਉਣੀਆਂ ਦੀ ਹੈ ਤੇ ਮੇਰੀ ਅਖੀਰ ਦੇ ਵਿੱਚ ਇਹੋ ਹੀ ਬੇਨਤੀ ਆ ਕਿ ਜਿਹੜੇ ਅਸੀਂ ਲੋਕ ਆ ਖੜੇ ਆ ਤੁਸੀਂ ਤਾਂ ਸਾਰੇ ਆਪਣਿਆਂ ਤੁਸੀਂ ਤਾਂ ਵੋਟਾਂ ਪਾਉਣ ਵਾਲੇ ਹੀ ਹੋ ਤੁਹਾਡੇ ਤੇ ਸਾਨੂੰ ਕੋਈ ਸ਼ੱਕ ਨਹੀਂ ਆ ਪਰ ਜਿਹੜੇ ਲੋਕ ਆ ਉਹਨਾਂ ਨੂੰ ਵੀ ਸਮਝਾਓ ਜਿਹੜੇ ਲੋਕ ਕਿਤੇ ਆਪਾਂ ਨੂੰ ਗਲਤੀ ਨਾਲ ਗਲਤ ਸਮਝੀ ਬੈਠੇ ਆ ਉਹਨਾਂ ਨੂੰ ਵੀ ਦੱਸੋ ਕਿ ਸਿੱਖ ਪੰਥ ਹੈ ਕੌਣ ਅਸੀਂ ਕੌਣ ਆ ਹਿੰਦੂ ਭਰਾਵਾਂ ਨੂੰ ਡਰਾਵੇ ਛਾਇਦ ਦਿੱਤੇ ਜਾਂਦੇ ਹੋਣਗੇ ਕਿ ਤੁਸੀਂ ਵੋਟਾਂ ਨਾ ਪਾញਿਆ ਜਾਣੇ ਖਾਲਸਾ ਪੰਥ ਦੀ ਹੋਈ ਗੱਲ ਕਰਦੇ ਆ ਪਰ ਖਾਲਸਾ ਪੰਥ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਈ ਹੈ ਅਸੀਂ ਇੱਕ ਦੇ ਹਾਂ ਵੀ ਆ ਜਾਤ ਪਾਤ ਤੋਂ ਉੱਚੇ ਉੱਠ ਕੇ ਕੰਮ ਕਰਨ ਵਾਲੇ ਆ ਸਾਡੇ ਨਾਲ ਕੋਈ ਅਸੀਂ ਕਿਸੇ ਨਾਲ ਵਿਤਕਰਾਂ ਨਹੀਂ ਕਰਦੇ ਸਾਡੇ ਭਾਅ ਦਾ ਨਾ ਕੋਈ Hindu ਨਾ ਕੋਈ Musalman ਅਸੀਂ ਤਾਂ ਲੰਗਰ ਛਕਾਉਣ ਵਾਲੇ ਆ ਅਸੀਂ ਤਾਂ ਭੁੱਖਿਆਂ ਨੂੰ ਰਜਾਉਣ ਵਾਲੇ ਆ ਸਾਡੇ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਵੇਖੋ ਤੁਹਾਡੇ ਕਿੰਨੇ ਰਾਜੇ ਛਡਾਏ ਸੀ ਯਾਦ ਕਰੋ ਤੁਸੀਂ ਸਾਡੇ ਨੌਵੇਂ ਗੁਰੂ ਨੂੰ ਜਿਨ੍ਹਾਂ ਨੇ ਸੀਸੀ ਕਟਵਾਤਾ ਸੀ ਤੁਹਾਡੇ ਜਿੰਦੂਏ ਦੇ ਖਾਤਰ ਓਏ ਅਸੀਂ ਤੁਹਾਡੇ ਹਾਮੀ ਆ ਤੁਸੀਂ ਸਾਨੂੰ ਪਰਖੋ ਤੁਸੀਂ ਸਾਨੂੰ ਵੇਖੋ ਇਹਨਾਂ ਨਾਲੋਂ ਅਸੀਂ ਚੰਗੇ ਨਿਕਲਾਂਗੇ ਜਿਹੜੇ ਤੁਹਾਡੀਆਂ ਚਾਪਲੂਸੀਆਂ ਕਰਦੇ ਆ ਜਿਹੜੇ ਤੁਹਾਨੂੰ ਗਲਤ ਪਾਸੇ ਨੂੰ ਤੋਰਦੇ ਆ ਅਸੀਂ ਸੱਚੀ ਸੁੱਚੀ ਟੀਮ ਲੈ ਕੇ ਤੁਰਾਂਗੇ ਤੇ ਪੰਜਾਬ ਦੇ ਕਲਿਆਣ ਲਈ ਜੋ ਵੀ ਸਾਨੂੰ ਕੁਰਬਾਨੀ ਕਰਨੀ ਪਊਗੀ ਅਸੀਂ ਭਾਈ ਅਮਰਤਪਾਲ ਦੀ ਟੀਮ ਨੂੰ ਇਕੱਠਿਆਂ ਕਰਾਂਗੇ ਤੇ 27 ਦੇ ਵਿੱਚ ਇੱਕ ਨਵੀਂ ਟੀਮ ਦਾ ਮੋਢ ਬਣ ਕੇ ਪੰਜਾਬ ਦੀ ਜਿਹੜੇ ਵਾਤਾਵਰਣ ਨੂੰ ਸਾਰੇ ਨੂੰ ਚੇਂਜ ਕਰ ਦੇਾਂਗੇ ਇਹੋ ਹੀ ਮੇਰੀ ਅਰਜ਼ ਬੇਨਤੀ ਆ ਕਿ ਆਪਾਂ ਵੋਟਾਂ ਪਾਉਣੀ ਆ ਸਭ ਤੋਂ ਪਹਿਲਾਂ ਕੰਮ ਆਪਣਾ ਇਹੋ ਹੀ ਆ ਇਨੂੰ ਸਿਰੇ ਲਾਈਏ ਤੇ ਆਪਾਂ ਜਿਹੜੀ ਲੀਡ 99 ਦੇ ਵਿੱਚ ਮਿਲੀ ਸੀ ਨਾ ਉਸ ਲੀਡ ਤੋਂ ਡਬਲ ਟ੍ਰिपल ਕਰਕੇ ਭੇਜਣਾ ਹੈ ਇਹਨਾਂ ਨੂੰ ਕਿਉਂਕਿ ਜੰਗ ਹੈ ਮੁੰਡਾ ਬਹੁਤ ਜਜ਼ਬਾ ਹੈ ਉਹਦੇ ਵਿੱਚ ਜਦੋਂ ਜਾ ਕੇ ਖੜੂਗਾ ਤੇ ਉਹਨਾਂ ਨੇ ਆਪੇ ਹੀ ਨੀਵੀਆਂ ਪਾ ਲੈਣੀਆਂ ਕਿ ਇਹ ਬੰਦਾ ਜਿਹੜਾ ਪੰਥ ਦਾ ਭੇਜਿਆ ਹੋਇਆ ਬੰਦਾ ਹੈ ਤੇ ਸਾਨੂੰ ਬਹੁਤ ਜਜ਼ਬੇ ਨਾਲ ਕੰਮ ਕਰੋ ਸਾਰੇ ਮੇਰੇ ਬੱਚਿਆਂ ਨੂੰ ਮੇਰੀਆਂ ਮਤਾਵਾਂ ਨੂੰ ਭੈਣਾਂ ਨੂੰ ਜਿੱਦਾਂ ਦੇ ਵੀ ਜਿੱਥੇ-ਜਿੱਥੇ ਵੀ ਤੁਹਾਡੇ ਕੋਈ ਰਿਸ਼ਤੇਦਾਰ ਹੈ ਜਿੱਥੇ-ਜਿੱਥੇ ਵੀ ਤੁਸੀਂ ਅਪਰੋਚ ਕਰ ਸਕਦੇ ਹੋ ਸਾਰਿਆਂ ਨੂੰ ਕੱਢ ਕੇ ਵੋਟਾਂ ਪਾਉਣ ਲਈ ਲਿਆਓ ਮਜਬੂਰ ਨਾ ਕਰੋ ਉਹਨਾਂ ਨੂੰ ਸਮਝਾ ਕੇ ਲਿਆਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾ ਜੇ ਤੂੰ ਬੈਲਟ ਤੋਂ ਬਾਰਡਰ ਤੋਂ ਆਪਣੇ ਅਮਰਪਾਲ ਸਿੰਘ ਦੀ ਚੋਣ ਮਿਹੰਦਾ ਚ ਆਗਾਜ਼ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਆਪਣੇ ਕੋਲੇ ਦਿਨ ਬਹੁਤ ਘੱਟ ਹੈ ਤੇ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ ਜਿਹੜਾ ਰਿਸਪੌਂਸ ਸਾਨੂੰ ਅੱਜ ਮਿਲਿਆ ਇਹ ਰਿਸਪੌਂਸ ਇਸ਼ਾਰਾ ਕਰਦਾ ਹੈ ਕਿ ਆਪਣੀ ਫਤਿਹ ਹੋਣੀ ਹੈ ਪਰ ਮੈਂ ਸੁਚੇਤ ਕਰਦੀਆਂ ਸਾਰੇ ਨੌਜਵਾਨ ਬੱਚਿਆਂ ਨੂੰ ਕਿ ਸਿਰਫ ਜਿਹੜਾ ਹੱਲਾ ਗੁੱਲਾ ਜਾਂ ਜਿਹੜਾ ਵੀ ਚੀਜ਼ ਦੁਸ਼ਮਣ ਨੂੰ ਪ੍ਰਭਾਵਿਤ ਕਰਦੀ ਹੈ ਜਿਹੜੀ ਉਹ ਸਮਝਦੇ ਆ ਕਿ ਇਹਨਾਂ ਦੇ ਮਗਰ ਬਹੁਤ ਵੇਵ ਆ ਗਈ ਆ ਉਹਨਾਂ ਹੀ ਉਹ ਅਲਰਟ ਹੋ ਜਾਂਦੇ ਆ ਉਹਨਾਂ ਹੀ ਉਹ ਜਿਹੜੇ ਵੋਟਾਂ ਨੂੰ ਭੁੱਖਿਆਂ ਦੀ ਤਰ੍ਹਾਂ ਪੈਂਦੇ ਆ ਉਹਨਾਂ ਹੀ ਉਹ ਪੈਸੇ ਨਾਲ ਖਰੀਦਦੇ ਆ ਸ਼ਰਾਬਾਂ ਵੰਡਦੇ ਆ ਪੈਸੇ ਕਰਦੇ ਆ ਪਰ ਮੇਰਾ ਵੀਰ ਮੇਰੀ ਬੱਚਿਆਂ ਨੂੰ ਬੇਨਤੀ ਆ ਕਿ ਜੱਥੇਬੰਦ ਹੋ ਜਾਓ ਪਿੰਡਾਂ ਵਿੱਚ ਕਮੇਟੀਆਂ ਬਣਾਓ ਹੁਣੇ ਹੁਣੇ ਆਪਣਾ ਜਿਹੜੇ ਬੂਥ ਹੈ ਉਹਨਾਂ ਨੂੰ ਕਾਮਯਾਬ ਕਰੋ ਝੋਲੇ ਫੜੋ ਕਿਹਨੇ ਕਿਹਨੇ ਬੂਥਾਂ ਤੇ ਬਹਿਣਾ ਹੈ ਕਿਵੇਂ ਕਿਵੇਂ ਵੋਟਾਂ ਕੱਢ ਕੇ ਲਿਆਉਣੀਆਂ ਬਸ ਮੇਰੀ ਇਹੋ ਬੇਨਤੀ ਆ 19 ਦੇ ਵਿੱਚ ਵੀ ਆਪਣੀ ਇੰਨੀ ਵੇਵ ਸੀ ਕਿ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਚੱਲੀ ਗਈ ਸੀ ਸੀਆਈਡੀ ਵੀ ਇਹ ਰਿਪੋਰਟਾਂ ਕਰਦੀ ਸੀ ਕਿ ਖਾਲੜਾ ਨੂੰ ਕੋਈ ਹਰਾ ਨਹੀਂ ਸਕਦਾ ਪਰ ਹੁਣ ਅਸੀਂ ਜਿਹੜੀ ਗੱਲ ਦਾ ਸਾਨੂੰ ਸ਼ੱਕ ਪੈਂਦਾ ਹੈ ਉਹਨੂੰ ਅਸੀਂ ਅੰਦੇਸ਼ਾ ਦੂਰ ਕਰਨਾ ਹੈ ਅਸੀਂ ਗਰਾਊਂਡ ਤੇ ਜਾਣਾ ਹੈ ਅਸੀਂ ਗਰਾਊਂਡ ਤੇ ਜਾ ਕੇ ਪਿੰਡਾਂ ਵਿੱਚੋਂ ਵੋਟਾਂ ਕੱਢ ਕੇ ਵੋਟਾਂ ਬਿਖਤਾਉਣੀਆਂ ਐ ਇਹ ਨੇਕੀ ਤੇ ਬਦੀ ਦੀ ਜੰਗ ਐ ਇਹ ਕੋਈ ਨਾਲੀਆਂ ਗਾਲੀਆਂ ਤੇ ਜਾਂ ਕੋਈ ਹੋਰ ਇਹੋ ਜੀਆਂ ਸਮੱਸਿਆਵਾਂ ਖਾਲੀ ਜਿਹੜੇ ਆਟੇ ਖਰੀਦਣੇ ਜਾਂ ਦੇਣੇ ਸਰਕਾਰ ਦੇ ਉਹ ਸਾਡਾ ਸੈਕੰਡਰੀ ਕੰਮ ਹੈ ਪਹਿਲਾਂ ਅਸੀਂ ਪੰਥ ਖਾਲਸੇ ਦੀ ਚੜ੍ਹਦੀ ਕਲਾ ਦੇ ਲਈ ਸਭ ਤੋਂ ਪਹਿਲਾਂ ਅਸੀਂ ਭਾਈ ਅਮਰਤਪਾਲ ਨੂੰ ਚੁਣਿਆ ਕਿਉਂਕਿ ਤੁਸੀਂ ਸਾਰਿਆਂ ਮੇਰੇ ਵੀਰਾਂ ਨੇ ਉਹਨਾਂ ਦੀਆਂ ਵੀਡੀਓ ਵੇਖੀਆਂ ਉਹਨਾਂ ਦੀ ਬੋਲਬਾਲੀ ਸੁਣੀਆਂ ਉਹਨਾਂ ਦਾ ਅੰਦਾਜ਼ ਤੱਕਿਆ ਉਸ ਅੰਦਾਜ਼ ਉਹ ਅੰਦਾਜ਼ ਸਾਨੂੰ ਖਾਲਸੇ ਨੂੰ ਚਾਹੀਦਾ ਹੈ ਉਹ ਅੰਦਾਜ਼ ਸਾਨੂੰ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਉਹ ਅੰਦਾਜ਼ ਤੋਂ ਬਿਨਾਂ ਖਾਲਸੇ ਦੀ ਗੱਲ ਨਹੀਂ ਬਣੀ ਜੇ ਅੱਜ ਸੰਤ ਪਿੰਡਾਂ ਵਾਲਿਆਂ ਦੀ ਗੱਲ ਹੁੰਦੀ ਆ ਉਹਨੇ ਕੀ ਕੀਤਾ ਉਹਨਾਂ ਦੀ ਜੁਰਤ ਹੀ ਇੰਨੀ ਸੀਗੀ ਕਿ ਕੋਈ ਉਹਦੇ ਅੱਗੇ ਬੋਲ ਨਹੀਂ ਸੀ ਸਕਦਾ ਅੱਜ ਭਾਈ ਅਮਰਤਪਾਲ ਨੂੰ ਉਹਨਾਂ ਨੇ ਐਨਐਸਏ ਲਾ ਕੇ ਦਿਬੜੂ ਗਲ ਜੇਡ ਦੇ ਵਿੱਚ ਸੁਟਿਆ ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਉਹਨੂੰ ਬਾਹਰ ਕੱਢਣ ਦੇ ਲਈ